ਮਾਂ ਲਕਸ਼ਮੀ ਦਾ ਰੂਪ ਹੈ ਇਹ ਅੰਗੂਠੀ, ਇਸ ਨੂੰ ਪਾਉਣ ਨਾਲ ਮਿਲੇਗਾ ਹਰ ਵਿੱਤੀ ਸੁੱਖ। ਜ਼ਿਆਦਾਤਰ ਲੋਕ ਆਪਣੇ ਹੱਥ 'ਤੇ ਕੱਛੂ ਦੀ ਮੁੰਦਰੀ ਪਹਿਨਦੇ ਹਨ, ਕਿਉਂਕਿ ਇਸ ਨੂੰ ਸ਼ੁਭ ਅਤੇ ਲਾਭਕਾਰੀ ਮੰਨਿਆ ਜਾਂਦਾ ਹੈ। ਜੋਤਿਸ਼ ਅਤੇ vastushastr ਦੇ ਅਨੁਸਾਰ ਕੱਛੂ ਖੁਸ਼ਹਾਲੀ, ਦੌਲਤ ਅਤੇ ਸਥਿਰਤਾ ਦਾ ਪ੍ਰਤੀਕ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਕੱਛੂ ਕੁੰਮੇ ਦੀ ਅੰਗੂਠੀ ਪਹਿਨਣ ਨਾਲ ਧਨ ਦੌਲਤ ਵੱਧਦੀ ਹੈ, ਜੀਵਨ ਵਿੱਚ ਸਥਿਰਤਾ ਆਉਂਦੀ ਹੈ ਤੇ ਬੁਰੇ ਪ੍ਰਭਾਵਾਂ ਤੋਂ ਬਚਾਅ ਹੁੰਦਾ ਹੈ। ਕੱਛੂ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ, ਜੋ ਦੌਲਤ ਅਤੇ ਖੁਸ਼ਹਾਲੀ ਦੀ ਦੇਵੀ ਹੈ। ਇਸ ਲਈ ਲੋਕ ਇਸ ਨੂੰ ਸ਼ੁਭ ਮੰਨਦੇ ਹਨ ਅਤੇ ਆਪਣੀ ਤਰੱਕੀ ਲਈ ਇਸ ਨੂੰ ਪਹਿਨਦੇ ਹਨ। ਇਹ ਉਦੋਂ ਹੀ ਪ੍ਰਭਾਵੀ ਹੁੰਦਾ ਹੈ ਜਦੋਂ ਇਸ ਨੂੰ ਸਹੀ ਢੰਗ ਨਾਲ ਸੱਜੀ ਉਂਗਲੀ ਵਿੱਚ ਪਹਿਨਿਆ ਜਾਂਦਾ ਹੈ। ਕੱਛੂ ਦੀ ਮੁੰਦਰੀ ਪਾਉਣ ਦੇ ਫਾਇਦੇ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੱਛੂ ਦੀ ਮੁੰਦਰੀ ਨੂੰ ਸ਼ੁਭ ਅਤੇ ਧਨ ਵਿੱਚ ਵਾਧਾ ਕਰਨ ਲਈ ਪਹਿਨਿਆ ਜਾਂਦਾ ਹੈ। ਕੱਛੂ ਮਾਂ ਲਕਸ਼ਮੀ ਦਾ ਪ੍ਰਤੀਕ ਹੈ, ਜਿਸ ਨੂੰ ਦੌਲਤ ਅਤੇ ਖੁਸ਼ਹਾਲੀ ਦੀ ਦੇਵੀ ਮੰਨਿਆ ਜਾਂਦਾ ਹੈ। ਇਸ ਅੰਗੂਠੀ ਨੂੰ ਪਹਿਨਣ ਨਾਲ ਜੀਵਨ ਵਿੱਚ ਸਥਿਰਤਾ, ਸਫਲਤਾ ਅਤੇ ਬੁਰੇ ਪ੍ਰਭਾਵਾਂ ਤੋਂ ਸੁਰੱਖਿਆ ਮਿਲਦੀ ਹੈ। ਇਹ ਅੰਗੂਠੀ ਖਾਸ ਤੌਰ ਤੇ ਵਪਾਰੀਆਂ, ਨੌਕਰੀ ਕਰਨ ਵਾਲੇ ਲੋਕਾਂ ਅਤੇ ਆਪਣੀ ਵਿੱਤੀ ਸਥਿਤੀ ਨੂੰ ਸੁਧਾਰਨਾ ਚਾਹੁੰਦੇ ਲੋਕਾਂ ਲਈ ਲਾਭਕਾਰੀ ਮੰਨੀ ਜਾਂਦੀ ਹੈ। ਇਸ ਨੂੰ ਪਹਿਨਣ ਨਾਲ ਸ਼ਨੀ ਦੇ ਮਾੜੇ ਪ੍ਰਭਾਵ ਘੱਟ ਹੁੰਦੇ ਹਨ ਅਤੇ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ, ਜਿਸ ਨਾਲ ਵਿਅਕਤੀ ਦੇ ਜੀਵਨ ਵਿੱਚ ਖੁਸ਼ਹਾਲੀ ਆਉਂਦੀ ਹੈ। ਕੱਛੂ ਦੀ ਰਿੰਗ ਕਿਵੇਂ ਪਹਿਨਣੀ ਹੈ? ਸ਼ੁੱਕਰਵਾਰ ਨੂੰ ਕੱਛੂ ਦੀ ਮੁੰਦਰੀ ਪਹਿਨਣ ਲਈ ਸ਼ੁਭ ਮੰਨਿਆ ਜਾਂਦਾ ਹੈ, ਖਾਸ ਕਰਕੇ ਸ਼ੁਕਲ ਪੱਖ ਦੇ ਦੌਰਾਨ। ਇਸ ਅੰਗੂਠੀ ਨੂੰ ਪਹਿਨਣ ਤੋਂ ਪਹਿਲਾਂ ਇਸ ਨੂੰ ਗੰਗਾ ਜਲ ਜਾਂ ਦੁੱਧ ਵਿੱਚ ਡੁਬੋ ਕੇ ਸ਼ੁੱਧ ਕਰੋ। ਇਸ ਤੋਂ ਬਾਅਦ ਭਗਵਾਨ ਲਕਸ਼ਮੀ ਨਾਰਾਇਣ ਦੀ ਪੂਜਾ ਕਰੋ ਅਤੇ ਮੁੰਦਰੀ ਤੇ ਕੁਮਕੁਮ ਜਾਂ ਚੰਦਨ ਲਗਾਓ। ਸੱਜੇ ਹੱਥ ਦੀ ਵਿਚਕਾਰਲੀ ਉਂਗਲੀ ਵਿੱਚ ਕੱਛੂ ਦੀ ਮੁੰਦਰੀ ਪਾਉਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਨੂੰ ਪਹਿਨਣ ਨਾਲ ਵਿਅਕਤੀ ਦੇ ਜੀਵਨ ਵਿੱਚ ਸਥਿਰਤਾ, ਆਰਥਿਕ ਤਰੱਕੀ ਅਤੇ ਖੁਸ਼ਹਾਲੀ ਆਉਂਦੀ ਹੈ। ਅੰਗੂਠੀ ਪਹਿਨਦੇ ਸਮੇਂ ਸਕਾਰਾਤਮਕ ਸੋਚਣਾ ਯਕੀਨੀ ਬਣਾਓ ਅਤੇ ਦੇਵੀ ਲਕਸ਼ਮੀ ਦਾ ਧਿਆਨ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਬਣੀ ਰਹੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।